ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀਨੀ ਰਖਾਈ। ਗੁਰ ਅਮਰਦਾਸ ਕੀ ਕਥ ਕਥਾ ਹੈ, ਇਕ ਜੀਅ ਕਛ ਕਹੀ ਨ ਜਾਈ। ਸੋਢੀ ਸਕਲ ਸ੍ਰਿਸ਼ਟ ਤਾਰਨ ਕੋ, ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਸਗਲ ਦਵਾਰ ਕੋ ਛਾੜ ਕੇ ਗਇਓ ਹਰ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਏ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਹਉ ਤਿਸ ਵਿਟਹੁ ਚਉਖੰਨੀਐ, ਮੈਂ ਨਾਮ ਕਰੇ ਪ੍ਰਗਾਸ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ, ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ ਹੈ ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਧੰਨ ਗੁਰੂ ਰਾਮਦਾਸ ਮਹਾਰਾਜ ਅਕਾਲ ਪੁਰਖ ਦੀ ਉਸਤਤ ਨੂੰ ਗਾਉਂਦਿਆਂ ਹੋਇਆਂ ਸਮਝਾਉਣਾ ਕਰਦੇ ਕਿ ਭਾਈ ਸਹਿਸ ਸਿਆਣਪਾ ਕਰ ਰਹੇ ਮਨ ਕੋਰੇ ਰੰਗ ਨ ਹੋਏ। ਤਪ ਆਦਿਕ ਵਾਲੀਆਂ ਹਜ਼ਾਰਾਂ ਸਿਆਣਪਾਂ ਜਿਹੜੇ ਲੋਕ ਕਰਦੇ, ਜਿਹੜਾ ਉਹਨਾਂ ਦਾ ਮਨ ਪ੍ਰਮਾਤਮਾ ਪ੍ਰੇਮ ਵੱਲੋਂ ਕੋਰਾ ਹੀ ਰਹਿੰਦਾ ਹੈ। ਭਾਵ ਕਿ ਉਹਨਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਪ੍ਰੇਮ ਤੋਂ ਕੋਰਾ ਹੀ ਰਹਿ ਜਾਂਦਾ ਹੈ, ਨਾਮ ਦਾ ਰੰਗ ਨਹੀਂ ਚੜ੍ਹਦਾ।
ਉਹ ਫਿਰ ਨਾਮ ਤੋਂ ਵਾਂਝੇ ਹੀ ਰਹਿ ਜਾਂਦੇ, ਜਿਹੜੇ ਆਦਿਕ ਸਾਧਨਾਂ ਦੇ ਨਾਲ ਕਰਾਮਾਤਾਂ ਹਜ਼ਾਰਾਂ ਸਿਆਣਪਾਂ ਦੇ ਲੋਕ ਕਰਦੇ, ਪਰ ਉਹਨਾਂ ਦੇ ਹਿਰਦੇ ਘਰ ਦੇ ਵਿੱਚ, ਮਨ ਦੇ ਵਿੱਚ ਪਰਮਾਤਮਾ ਦੇ ਲਈ ਪਿਆਰ ਪੈਦਾ ਨਹੀਂ ਹੁੰਦਾ। ਤੇ ਗੁਰੂ ਦੇ ਪਿਆਰਿਓ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਸ ਦੇ ਅੰਦਰ ਦਇਆ, ਨਿਮਰਤਾ, ਧੌਲ ਧਰਮ, ਫਿਰ ਹੀ ਦ੍ਰਿੜਤਾ ਬਣਦੀ ਹੈ, ਫਿਰ ਹੀ ਪ੍ਰਮਾਤਮਾ ਦੇ ਨਾਮ ਦਾ ਰੰਗ ਚੜ੍ਹਦਾ ਹੈ। ਤੇ ਮਾਇਆ ਦੇ ਮੋਹ ਦੇ ਵਿੱਚ ਫਸੇ ਰਹੇ, ਬਾਹਰੋਂ ਹਠ ਕਰਮਾਂ ਦੀ ਠੱਗੀ ਨਾਲ ਕਦੇ ਪ੍ਰਮਾਤਮਾ ਨਹੀਂ ਲੱਭਾ। ਫਿਰ ਇਸ ਤਰ੍ਹਾਂ ਕਰਨ ਨਾਲ ਮਾਇਆ ਦੇ ਮੋਹ ਵਿੱਚ ਫਸਿਆਂ ਨੂੰ ਬਾਹਰੋਂ ਪਾਤਸ਼ਾਹ ਕਹਿੰਦੇ ਕਿ ਭਾਵੇਂ ਹਠ ਕਰਮਾਂ ਦੀ ਠੱਗੀ ਨਾ ਕਰ ਲੈ, ਪਰ ਇਸ ਤਰ੍ਹਾਂ ਕਰਨ ਨਾਲ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ। ਕਿਉਂਕਿ ਗੁਰੂ ਦੇ ਪਿਆਰੇ, ਗੁਰੂ ਘਰ ਦਾ ਸਿਧਾਂਤ ਹੈ, ਜੋ ਕੁਝ ਵੀ ਜੀਵ ਬੀਜਦਾ ਹੈ ਉਹੀ ਖਾਂਦਾ ਹੈ, ਉਸ ਨੂੰ ਉਹੀ ਭੋਗਣਾ ਪੈਂਦਾ ਹੈ। ਆਪਣਾ ਕਰਮ ਹੰਢਾ ਕੇ ਜੀਵ ਇਸ ਦੁਨੀਆ ਤੋਂ ਜਾਂਦਾ ਹੈ। ਇਸ ਲਈ ਗੁਰੂ ਦੇ ਪਿਆਰੇ ਪਾਤਸ਼ਾਹ ਕਹਿੰਦੇ ਕਿ ਭਾਈ ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਇਸ ਲਈ ਮਾਇਆ ਦੇ ਮੋਹ ਦੇ ਵਿੱਚ ਫਸੇ ਰਹਿ ਕੇ ਲੱਖਾਂ ਹੀ ਕਰਮ ਕਮਾਉਂਦਾ ਹੈ, ਪਰ ਇਸ ਤਰ੍ਹਾਂ ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜਿਸ ਤਰ੍ਹਾਂ ਦਾ ਵੀ ਜੀਵ ਕਰਮ ਕਮਾਉਂਦਾ ਹੈ ਉਸ ਪਰਮਾਤਮਾ ਨੂੰ ਪਾਉਣ ਲਈ, ਉਸ ਤਰ੍ਹਾਂ ਦੇ ਉਹ ਫਲ ਭੋਗਦਾ ਹੈ। ਤੇ ਗੁਰੂ ਦੇ ਪਿਆਰੇ, ਸੰਸਾਰ ਸਮੁੰਦਰ ਦੇ ਬਚਣ ਵਾਸਤੇ ਫਿਰ ਪਾਤਸ਼ਾਹ ਅਰਜ਼ ਕਰਦੇ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਹੇ ਅਕਾਲ ਪੁਰਖ ਪਰਮਾਤਮਾ, ਸਭ ਜੀਵਾਂ ਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ, ਅਸੀਂ ਜੀਵ ਤੂੰ ਹੀ ਪੈਦਾ ਕੀਤਾ ਹੈ ਤੇ ਸਭਨਾਂ ਨੂੰ ਆਤਮਿਕ ਰਸ ਵੀ ਤੂੰ ਹੀ ਦੇਣ ਵਾਲਾ ਹੈ। ਤੇਰੇ ਦਰ ਤੋਂ ਕੋਈ ਖਾਲੀ ਨਹੀਂ ਗਿਆ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਦੇ ਦਰ ਤੇ ਮਾਣ ਮਿਲਦਾ ਹੈ, ਆਦਰ ਪਾਉਂਦਾ ਹੈ, ਗੁਰੂ ਦੀ ਦਰ ਦੀ ਹਜ਼ੂਰੀ ਪਾ ਲੈਂਦਾ ਹੈ। ਇਸ ਲਈ ਗੁਰੂ ਦੇ ਪਿਆਰਿਓ, ਤੇਰੇ ਦਾਸ ਤੇਰੇ ਅੱਗੇ ਇਹੀ ਆਪਦਾ ਅਰਜ਼ੋਈ ਕਰਦਾ, ਇਹੀ ਬੇਨਤੀ ਕਰਦਾ ਹੈ ਕਿ ਪਾਤਸ਼ਾਹ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਜ਼ਹਿਰ ਵਿੱਚ ਡੁੱਬਦੇ ਜੀਵਾਂ ਨੂੰ ਆਪ ਹੀ ਕੱਢ ਲੈ, ਆਪ ਹੀ ਸਭਨਾਂ ਦੀ ਰਾਖੀ ਕਰਨ ਵਾਲਾ ਹੈ, ਆਪ ਹੀ ਸਭਨਾਂ ਦਾ ਸਹਾਰਾ ਹੈ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹਲਾ ਚੌਥਾ।
ਅੱਗੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸ਼੍ਰੀ ਰਾਗ ਦੇ ਅੰਦਰ ਅੰਗ 40 ਦੇ ਉੱਤੇ ਸੰਗਤਾਂ ਨੂੰ ਉਪਦੇਸ਼ ਦੇਣਾ ਕਰ ਰਹੇ।
ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜੀਵਾਸ।
ਤੇ ਗੁਰੂ ਦੇ ਪਿਆਰਿਓ, ਜਿਸ ਮਨੁੱਖ ਨੂੰ ਪਰਮਾਤਮਾ ਦਾ ਨਾਮ ਮਿਲ ਜਾਂਦਾ ਹੈ, ਫਿਰ ਜਿਸ ਮਨੁੱਖ ਨੂੰ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਉਸ ਦਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਜਿਸ ਤਰ੍ਹਾਂ ਪਾਤਸ਼ਾਹ ਸਮਝਾਉਣਾ ਕਰਦੇ ਕਿ ਤੇਰੇ ਦਰ ਤੇ ਸਾਨੂੰ ਇਹੀ ਆਸ ਹੈ ਪਾਤਸ਼ਾਹ, ਕਿਸ ਵਿਕਾਰਾਂ ਤੋਂ, ਮਾਇਆ ਦੇ ਮੋਹ ਦੇ ਵਿੱਚ, ਸੰਸਾਰ ਸਮੁੰਦਰ ਦੇ ਤ੍ਰਿਸ਼ਨਾ ਦੀ ਅੱਗ ਦੇ ਵਿੱਚੋਂ ਤੂੰ ਪਾਤਸ਼ਾਹ ਆਪ ਹੀ ਕੱਢ ਕੇ ਆਪਣੇ ਚਰਨਾਂ ਨਾਲ ਜੋੜ ਲੈਣਾ ਹੈ। ਫਿਰ ਜਿਸ ਮਨੁੱਖ ਦੇ ਨੂੰ ਪਰਮਾਤਮਾ ਦਾ ਨਾਮ ਮਿਲ ਜਾਂਦਾ ਹੈ, ਜਿਸ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਤੇ ਗੁਰੂ ਦੇ ਪਿਆਰੇ ਉਸ ਦਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਜਿਹੜੀ ਮਾਇਆ ਦੀ ਭੁੱਖ ਸੀ, ਤ੍ਰਿਸ਼ਨਾ ਦੀ ਅੱਗ ਸੀ, ਉਹ ਖਤਮ ਹੋ ਜਾਂਦੀ ਹੈ। ਤੇ ਨਾਮ ਤੋਂ ਹੀ ਸੁੰਞਾ ਜਿਉਣਾ ਫਟਕਾਰ ਯੋਗ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਨਾਮ ਤੋਂ ਖਾਲੀ ਰਹਿ ਕੇ ਜ਼ਿੰਦਗੀ ਦੇ ਗੁਜ਼ਾਰਿਆਂ ਫਟਕਾਰਾਂ ਹੀ ਪੈਂਦੀਆਂ ਹਨ, ਕਿਉਂਕਿ ਜੋ ਸਾਡੇ ਅੰਦਰ ਹਿਰਦੇ ਵਿੱਚ ਨਾਮ ਨਹੀਂ, ਨਾਮ ਹੀ ਗਿਆਨ ਦਾ ਦਾਤਾ ਹੈ। ਜੇ ਸਾਡੇ ਹਿਰਦੇ ਘਰ ਵਿੱਚ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਹੀ ਸਾਨੂੰ ਸੋਝੀ ਆਵੇਗੀ, ਸਾਡੇ ਅੰਦਰ ਗਿਆਨ ਆਵੇਗਾ ਤੇ ਅਗਿਆਨਤਾ ਦਾ ਹਨੇਰਾ ਮਿਟ ਜਾਵੇਗਾ ਤੇ ਗਿਆਨ ਦਾ ਪ੍ਰਕਾਸ਼ ਹੋਵੇਗਾ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਜਿਸ ਨੂੰ ਵੀ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਉਹ ਮਾਇਆ ਦੇ ਮੋਹ ਦੇ ਨਾਲ ਉਹ ਤ੍ਰਿਸ਼ਨਾ ਦੇ ਵੱਲੋਂ ਰੱਜ ਜਾਂਦਾ ਹੈ ਤੇ ਨਾਮ ਤੋਂ ਖਾਲੀ ਰਹਿ ਕੇ ਜ਼ਿੰਦਗੀ ਨੂੰ ਗੁਜ਼ਾਰਿਆਂ ਫਟਕਾਰਾਂ ਹੀ ਪੈਂਦੀਆਂ।
ਕੋਈ ਗੁਰਮੁਖ ਸੱਜਣ ਜੀ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ।
ਤੇ ਗੁਰੂ ਦੇ ਪਿਆਰਿਓ, ਜੇ ਗੁਰੂ ਦੇ ਸਨਮੁਖ ਰਹਿਣ ਵਾਲਾ ਕੋਈ ਭਲਾ ਮਨੁੱਖ ਮੈਨੂੰ ਮਿਲ ਪਵੇ ਤੇ ਮੈਨੂੰ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਹੀ ਦੱਸ ਪਾ ਦੇਵੇ। ਭਾਵ ਕਿ ਜੇ ਗੁਰੂ ਦੇ ਸਨਮੁਖ ਹੋਇਆ, ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਕੋਈ ਭਲਾ ਮਨੁੱਖ ਮੈਨੂੰ ਮਿਲ ਪਵੇ ਕਿ ਜਿਸ ਜਿਹੜੇ ਆਪ ਜਪੇ ਅਵਰ ਨਾਮ ਜਪਾਵੇ, ਜਿਨ੍ਹਾਂ ਨੇ ਆਪ ਪਰਮਾਤਮਾ ਦਾ ਨਾਮ ਜਪਿਆ ਹੋਰਾਂ ਨੂੰ ਜਪਾਉਣਾ ਕਰਦੇ, ਐਸੇ ਗੁਰੂ ਦੇ ਗੁਰਮੁਖ ਪਿਆਰੇ ਦਾ ਮਿਲਾਪ ਹੋ ਜਾਵੇ, ਮੈਨੂੰ ਗੁਣਾਂ ਦੇ ਖਜ਼ਾਨੇ ਪਰਮਾਤਮਾ ਹੀ ਦੱਸ ਪਾ ਦੇਵੇ ਕਿ ਪਰਮਾਤਮਾ ਦੇ ਗੁਣਾਂ ਨੂੰ ਕਿਸ ਤਰ੍ਹਾਂ ਹਿਰਦੇ ਵਿੱਚ ਆਧਾਰਿਤ ਕੀਤਾ ਜਾ ਸਕਦਾ।
ਤੇ ਗੁਰੂ ਦੇ ਸਨਮੁਖ ਰਹਿਣ ਵਾਲਾ ਹੀ ਮਨੁੱਖ ਦੀ ਜੇ ਅਸੀਂ ਸੰਗਤ ਕਰ ਲਈਏ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ ਲਈਏ, ਤਾਂ ਗੁਰੂ ਦੇ ਪਿਆਰਿਓ ਸਾਨੂੰ ਸਮਝ ਆਉਂਦੀ ਹੈ ਕਿ ਭਾਈ ਜਿਹੜਾ ਨਾਮ ਦਾ ਖਜ਼ਾਨਾ ਜਿਸ ਪ੍ਰਮਾਤਮਾ ਨੂੰ ਤੂੰ ਲੱਭਦਾ ਫਿਰਦਾ ਹੈ, ਭਟਕਦਾ ਫਿਰਦਾ ਹੈ, ਤੂੰ ਆਪਣੇ ਅੰਦਰ ਨਾਮ ਨੂੰ ਵਸਾਉਣਾ ਕਰ, ਤੇਰੇ ਅੰਦਰ ਹੀ ਜੋਤ ਦਾ ਪ੍ਰਕਾਸ਼ ਹੋ ਜਾਵੇਗਾ।
ਹਉ ਤਿਸ ਵਿਟ ਹਉ ਚੌਖੰਨੀਐ, ਮੈਂ ਨਾਮ ਕਰੇ ਪ੍ਰਗਾਸ।
ਤੇ ਮੇਰੇ ਅੰਦਰ ਪ੍ਰਮਾਤਮਾ ਨਾਮ ਦਾ ਚਾਨਣ ਕਰ ਦੇਵੇ। ਐਸੇ ਗੁਰੂ ਦੇ ਪਿਆਰੇ ਦੀ ਮੈਨੂੰ ਸੰਗਤ ਮਿਲ ਜਾਵੇ ਕਿ ਜਿਹੜਾ ਗੁਰੂ ਦੇ ਸਨਮੁਖ ਰਹਿੰਦਾ, ਗੁਰੂ ਦੇ ਸਨਮੁਖ ਹੋ ਕੇ ਜਿਸ ਨੇ ਆਪਣੇ ਜੀਵਨ ਦਾ ਆਧਾਰ ਕਰ ਲਿਆ, ਜਨਮਾਂ ਮਰਨਾਂ ਤੋਂ ਰਹਿਤ ਹੋ ਗਿਆ, ਐਸੇ ਭਲੇ ਦੀ ਮੈਨੂੰ ਸੰਗਤ ਮਿਲੇ ਤਾਂ ਮੇਰੇ ਅੰਦਰ ਵੀ ਪ੍ਰਮਾਤਮਾ ਨਾਮ ਦਾ ਚਾਨਣ ਕਰ ਦੇਵੇ ਕਿ ਮੇਰੇ ਅੰਦਰ ਵੀ ਐਸੀ ਚਾਨਣਤਾ ਹੋਵੇ, ਗਿਆਨ ਦੀ ਪ੍ਰਾਪਤੀ ਹੋਵੇ ਕਿ ਮੈਂ ਉਸ ਤੋਂ ਸਦਾ ਹੀ ਕੁਰਬਾਨ ਹੋ ਜਾਵਾਂ, ਮੈਂ ਉਸ ਤੋਂ ਸਦਾ ਹੀ ਕੁਰਬਾਨ ਜਾਂਦਾ ਹਾਂ।
ਮੈਂ ਪ੍ਰੀਤਮਾ ਹਉ ਜੀਵਾ ਨਾਮ ਧਿਆਏ।
ਹੇ ਮੇਰੇ ਪ੍ਰੀਤਮ ਪਿਆਰਿਆ, ਤੇਰਾ ਨਾਮ ਸਿਮਰ ਕੇ ਹੀ ਮੈਂ ਆਤਮਿਕ ਜੀਵਨ ਜਿਉਂਦਾ ਹਾਂ। ਮੇਰੇ ਪਿਆਰਿਆ, ਮੈਂ ਤੇਰਾ ਹੀ ਨਾਮ ਸਿਮਰਦਾ ਹਾਂ, ਤੇਰਾ ਹੀ ਗੀਤ ਗਾਉਂਦਾ ਹਾਂ। ਤੇਰਾ ਹੀ ਨਾਮ ਸਿਮਰ ਕੇ ਮੈਂ ਆਤਮਿਕ ਜੀਵਨ ਨੂੰ ਜਿਉਣਾ ਕਰਦਾ ਹਾਂ। ਆਪਣੇ ਜੀਵਨ ਦੇ ਅੰਦਰ ਰਾਸ ਪੂੰਜੀ ਨੂੰ ਪੈਦਾ ਕਰ ਲੈਣਾ ਹਾਂ ਕਿ ਪਾਤਸ਼ਾਹ ਉਹਨਾਂ ਭਲਿਆਂ ਦੀ ਸੰਗਤ ਮਿਲੀ, ਹਿਰਦੇ ਘਰ ਦੇ ਵਿੱਚ ਗਿਆਨ ਦਾ ਚਾਨਣ ਹੋਇਆ, ਗਿਆਨ ਦੇ ਚਾਨਣ ਦੇ ਨਾਲ ਸਮਝ ਆਈ ਕਿ ਭਾਈ ਨਾਮ ਦਾ ਖਜ਼ਾਨਾ ਹਿਰਦੇ ਘਰ ਵਿੱਚ ਹੀ ਵਸ ਰਿਹਾ ਹੈ। ਜਦੋਂ ਉਸ ਨੂੰ ਮੇਰੇ ਹਿਰਦੇ ਘਰ ਵਿੱਚ ਲੱਭਣਾ ਕੀਤਾ, ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਣਾ ਕੀਤਾ, ਐਸਾ ਨਾਮ ਸਿਮਰ ਸਿਮਰ ਕੇ ਆਤਮਿਕ ਜੀਵਨ ਨੂੰ ਜਿਉਣ ਦਾ ਢੰਗ ਆ ਗਿਆ।
ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ।
ਤੇ ਗੁਰੂ ਦੇ ਪਿਆਰਿਆ, ਮੇਰੇ ਹਿਰਦੇ ਵਿੱਚ ਪਰਮਾਤਮਾ ਨਾਮ ਪੱਕਾ ਕਰ, ਕਿ ਮੇਰੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਪੱਕਾ ਕਰਨਾ ਕਰ। ਪਰਮਾਤਮਾ ਦਾ ਨਾਮ ਤੋਂ ਬਿਨਾਂ ਆਤਮਿਕ ਜੀਵਨ ਨਹੀਂ ਬਣ ਸਕਦਾ, ਆਤਮਿਕ ਜੀਵਨ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਗੁਰੂ ਦੇ ਪਿਆਰਿਓ ਪਾਤਸ਼ਾਹ ਸਮਝਾ ਰਹੇ ਕਿ ਭਾਈ ਉਹਨਾਂ ਗੁਰੂ ਦੇ ਭਲੇ, ਗੁਰੂ ਦੇ ਸੰਤ ਜਨ ਪਿਆਰਿਆਂ ਦੀ ਸੰਗਤ ਨਾਲ ਰਲ ਜਾਈਏ, ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਦਰ ਦੀ ਸੋਝੀ ਪ੍ਰਾਪਤ ਕਰਕੇ ਆਪਣੇ ਅੰਦਰੋਂ ਪਰਮਾਤਮਾ ਨੂੰ ਲੱਭਣਾ ਕਰ ਲਿਆ, ਨਾਮ ਦੇ ਖਜ਼ਾਨੇ ਗੁਣਾਂ ਨੂੰ ਆਪਣੇ ਅੰਦਰ ਆਧਾਰਿਤ ਕਰ ਲਿਆ।
ਇਸ ਲਈ ਪਾਤਸ਼ਾਹ ਸਮਝਾ ਰਹੇ ਕਿ ਭਾਈ ਮੇਰੇ ਹਿਰਦੇ ਘਰ ਵਿੱਚ ਵੀ ਪਰਮਾਤਮਾ ਦਾ ਨਾਮ ਪੱਕਾ ਕਰ ਦੇ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜਾ ਆਤਮਿਕ ਜੀਵਨ ਨਹੀਂ ਬਣ ਸਕਦਾ, ਕਿ ਜੀਵਨ ਦੀ ਵਿਵਸਥਾ ਉੱਚੀ ਨਹੀਂ ਹੋ ਸਕਦੀ। ਆਤਮਿਕ ਜੀਵਨ ਦੇ ਅੰਦਰ ਅਨੰਤਤਾ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰਦੇ।
ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ।
ਤੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇੱਕ ਐਸਾ ਰਤਨ ਹੈ ਜਿਸ ਜਿਹੀ ਕੀਮਤੀ ਸ਼ੈ ਹੋਰ ਕੋਈ ਨਹੀਂ ਹੈ। ਇਹ ਨਾਮ ਪੂਰੇ ਗੁਰੂ ਦੇ ਪਾਸ ਹੀ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜਾ ਪਰਮਾਤਮਾ ਦਾ ਨਾਮ ਹੈ, ਇਸ ਇੱਕ ਐਸਾ ਕੀਮਤੀ ਰਤਨ ਹੈ, ਐਸੀ ਕੀਮਤੀ ਸ਼ੈ ਹੈ ਜਿਹੜੀ ਹੋਰ ਪਾਸੋਂ ਪ੍ਰਾਪਤ ਨਹੀਂ ਹੋ ਸਕਦੀ। ਇਹ ਕੇਵਲ ਉਸ ਪਰਮਾਤਮਾ ਦੇ ਦਰ ਤੋਂ, ਅਕਾਲ ਪੁਰਖ ਦੇ ਦਰ ਤੋਂ ਪ੍ਰਾਪਤ ਹੁੰਦੀ ਹੈ। ਪਰ ਜਿਸ ਨੂੰ ਵੀ ਇਹ ਨਾਮ ਦੀ ਦਾਤ ਪ੍ਰਾਪਤ ਹੋ ਜਾਵੇ, ਜਿਸ ਦੇ ਹਿਰਦੇ ਘਰ ਵਿੱਚ ਨਾਮ ਦੀ ਸੰਗਾਤ ਵਸ ਜਾਵੇ, ਤੇ ਗੁਰੂ ਦੇ ਪਿਆਰੇ ਉਸ ਦੇ ਜੀਵਨ ਦਾ ਆਧਾਰ ਹੋ ਜਾਂਦਾ ਤੇ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਂਦਾ ਹੈ, ਜੂਨਾਂ ਦੀ ਭਟਕਣਾ ਤੋਂ ਬਚ ਜਾਂਦਾ ਹੈ। ਪਰ ਜਿਹੜਾ ਇਸ ਨਾਮ ਦਾ ਜਿਹੜਾ ਕੀਮਤੀ ਰਤਨ ਹੈ, ਇਹ ਗੁਰੂ ਦੇ ਪਿਆਰਿਆਂ ਸੰਤ ਜਨਾਂ ਦੀ ਸੰਗਤ ਕਰਕੇ ਹੀ ਮਨ ਹਿਰਦੇ ਦੇ ਵਿੱਚ ਵਸਦਾ ਹੈ।
ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪ੍ਰਗਾਸ।
ਤੇ ਗੁਰੂ ਦੇ ਪਿਆਰਿਓ, ਜੇ ਗੁਰੂ ਦੀ ਦੱਸੀ ਸੇਵਾ, ਜੇ ਅਸੀਂ ਗੁਰੂ ਦੇ ਦੱਸੀ ਹੋਈ ਸੇਵਾ ਦੇ ਵਿੱਚ ਲੱਗ ਜਾਈਏ, ਤਾਂ ਹਿਰਦੇ ਵਿੱਚ ਗਿਆਨ ਦਾ ਚਾਨਣ ਕਰਕੇ ਆਪਣੇ ਪਾਸੋਂ ਨਾਮ ਰਤਨ ਕੱਢ ਕੇ ਦਿੰਦਾ ਹੈ। ਗੁਰੂ ਦੇ ਪਿਆਰਿਓ, ਜੇਕਰ ਅਸੀਂ ਗੁਰੂ ਦੇ ਦੱਸੀ ਹੋਈ ਸੇਵਾ ਵਿੱਚ ਲੱਗ ਜਾਈਏ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰ ਲਈਏ, ਤਾਂ ਉਹ ਹਿਰਦੇ ਵਿੱਚ ਗਿਆਨ ਦਾ ਚਾਨਣ ਕਰਕੇ ਆਪਣੇ ਪਾਸੋਂ ਨਾਮ ਰਤਨ ਕੱਢ ਲਈਏ, ਭਾਵ ਕਿ ਆਪਣੇ ਹਿਰਦੇ ਵਿੱਚ ਨਾਮ ਦਾ ਰਤਨ ਵਸਾਉਣਾ ਕਰ ਲਈਏ। ਤੇ ਇਹ ਸੁਭਾਗ ਉਸ ਸਮੇਂ ਹੀ ਪ੍ਰਾਪਤ ਹੋਣਾ ਹੈ ਜਦੋਂ ਅਸੀਂ ਗੁਰੂ ਦੀ ਦੱਸੀ ਹੋਈ ਸੇਵਾ ਦੇ ਨਾਲ ਜੁੜਾਂਗੇ। ਤੇ ਗੁਰੂ ਦੇ ਪਿਆਰਿਓ, ਜੋ ਗੁਰੂ ਦੇ ਦੱਸੇ ਹੋਏ ਮਾਰਗ ਅਨੁਸਾਰ ਅਸੀਂ ਆਪਣੇ ਜੀਵਨ ਦੇ ਅੰਦਰ ਆਧਾਰਿਤ ਕਰਾਂਗੇ, ਨਾਮ ਨੂੰ ਹਿਰਦੇ ਵਿੱਚ ਵਸਾਉਣਾ ਕਰਾਂਗੇ, ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਸੰਗਤ ਕਰ ਲਵਾਂਗੇ, ਫਿਰ ਹੀ ਸਾਡੇ ਹਿਰਦੇ ਘਰ ਦੇ ਵਿੱਚ ਗਿਆਨ ਦਾ ਚਾਨਣ ਹੋਣਾ ਹੈ। ਜਦੋਂ ਗਿਆਨ ਦਾ ਚਾਨਣ ਹੋ ਜਾਂਦਾ ਹੈ, ਫਿਰ ਮਨੁੱਖ ਵਿਕਾਰਾਂ ਦੇ ਵੱਲ ਨਹੀਂ ਭੱਜਦਾ। ਸਮਝ ਆ ਜਾਂਦੀ ਹੈ ਕਿ ਭਾਈ ਜੀਵਨ ਦਾ ਮਨੋਰਥ ਕੀ ਸੀ, ਕਿਸ ਪਾਸੇ ਜੀਵਨ ਗਵਾਈ ਜਾ ਰਹੇ ਹਾਂ। ਫਿਰ ਵਿਕਾਰਾਂ ਦੇ ਵੱਲ ਨਹੀਂ ਭੱਜਦਾ, ਕੇਵਲ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਆਪਣੇ ਅੰਦਰੋਂ ਪਰਮਾਤਮਾ ਦੇ ਨਾਮ ਨੂੰ ਲੱਭਣਾ ਕਰਦਾ ਹੈ, ਅੰਦਰ ਹਿਰਦੇ ਘਰ ਵਿੱਚ ਜੋਤ ਨੂੰ ਪ੍ਰਕਾਸ਼ ਕਰਦਾ ਹੈ।
ਧੰਨ ਵਡਭਾਗੀ ਵਡਭਾਗੀਆ, ਜੋ ਆਏ ਮਿਲੇ ਗੁਰ ਪਾਸ।
ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਮਨੁੱਖ ਭਾਗਾਂ ਵਾਲੇ ਹਨ, ਬੜੇ ਹੀ ਵੱਡੇ ਉਹਨਾਂ ਦੇ ਭਾਗ ਹਨ ਤੇ ਬੜੇ ਭਾਗਾਂ ਵਾਲੇ ਹਨ ਜਿਹੜੇ ਆ ਕੇ ਗੁਰੂ ਦੀ ਸ਼ਰਨ ਪੈ ਜਾਂਦੇ, ਜਿਹੜੇ ਗੁਰੂ ਦੀ ਸੰਗਤ ਵਿੱਚ ਆ ਜਾਂਦੇ। ਬੜੇ ਹੀ ਵੱਡੇ ਉਹਨਾਂ ਦੇ ਕਰਮ ਹਨ, ਬੜੇ ਵੱਡੇ ਭਾਗ ਹਨ। ਵੱਡੇ ਭਾਗਾਂ ਦੇ ਨਾਲ ਹੀ ਇਹ ਸ਼ਲਾਘਾ ਯੋਗ ਜੀਵ ਹਨ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਆਪਣੇ ਅੰਦਰ ਗਿਆਨ ਦਾ ਚਾਨਣ ਕਰਕੇ ਆਪਣੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਲੈਂਦੇ।
ਜਿਨਾ ਸਤਿਗੁਰ ਪੁਰਖ ਨ ਭੇਟਿਓ, ਸੇ ਭਾਗਹੀਣ ਵਸ ਕਾਲ।
ਤੇ ਗੁਰੂ ਦੇ ਪਿਆਰਿਓ, ਜਿਨ੍ਹਾਂ ਮਨੁੱਖਾਂ ਨੂੰ ਅਕਾਲ ਪੁਰਖ ਦਾ ਰੂਪ ਸਤਿਗੁਰ ਕਦੇ ਨਹੀਂ ਮਿਲਿਆ, ਉਹ ਮੰਦ ਭਾਗੀ ਹਨ, ਉਹ ਆਤਮਿਕ ਮੌਤ ਦੇ ਵਿੱਚ ਵਸ ਰਹਿੰਦੇ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਇਸ ਮਾਤ ਲੋਕ ਦੇ ਅੰਦਰ ਐਸੇ ਵੀ ਜੀਵ ਹਨ ਜਿਨ੍ਹਾਂ ਮਨੁੱਖਾਂ ਨੂੰ ਅਕਾਲ ਪੁਰਖ ਦਾ ਰੂਪ ਸਤਿਗੁਰੂ ਕਦੇ ਨਹੀਂ ਮਿਲਿਆ, ਕਿ ਜਿਨ੍ਹਾਂ ਨੂੰ ਕਦੇ ਗੁਰੂ ਦੇ ਦੀਦਾਰ ਨਹੀਂ ਹੋਏ, ਜਿਹੜੇ ਕਦੇ ਗੁਰੂ ਦੀ ਸੰਗਤ ਸ਼ਰਨ ਵਿੱਚ ਨਹੀਂ ਆਏ, ਉਹ ਐਸੇ ਇਸ ਜੀਵਨ ਦੇ ਅੰਦਰ ਮੰਦਭਾਗੀ ਜੀਵ ਹਨ, ਉਹ ਆਤਮਿਕ ਮੌਤ ਦੇ ਵਿੱਚ ਵਸ ਰਹਿੰਦੇ। ਹਰ ਵੇਲੇ ਆਤਮਿਕ ਮੌਤ ਦਾ ਡਰ ਲੱਗਾ ਰਹਿੰਦਾ ਹੈ, ਮੌਤ ਦੇ ਡਰ ਤੋਂ ਹੀ ਇਸ ਤਰ੍ਹਾਂ ਆਪਣਾ ਜੀਵਨ ਗਵਾ ਲੈਂਦੇ।
ਹੋਏ ਫਿਰ ਫਿਰ ਜੋਨ ਭਵਾਈ ਹੈ, ਵਿੱਚ ਵਸਤਾ ਕਰ ਵਿਕਰਾਲ।
ਉਹ ਵਿਕਾਰਾਂ ਦੇ ਗੰਦ ਵਿੱਚ ਪੈ ਰਹਿਣ ਵਾਲੇ ਭਿਆਨਕ ਆਤਮਿਕ ਜੀਵਨ ਮੁੜ ਮੁੜ ਕੇ ਜਨਮਾਂ ਮਰਨਾਂ ਦੇ ਗੇੜਿਆਂ ਵਿੱਚ ਹੀ ਪੈ ਰਹਿੰਦੇ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਵਿਕਾਰਾਂ ਦੇ ਇਸੇ ਗੰਦ ਵਿੱਚ ਪਏ ਰਹਿੰਦੇ ਕਿ ਭਿਆਨਕ ਆਤਮਿਕ ਜੀਵਨ ਦੇਣ ਵਾਲੇ ਮੁੜ ਮੁੜ ਕੇ ਉਸੇ ਹੀ ਜਨਮਾਂ ਮਰਨਾਂ ਦੇ ਗੇੜਿਆਂ ਦੇ ਵਿੱਚ ਪਏ ਰਹਿੰਦੇ, ਜੂਨਾਂ ਦੀ ਭਟਕਣਾ ਦੇ ਵਿੱਚ ਹੀ ਪਏ ਰਹਿੰਦੇ।
ਓਨਾ ਪਾਸ ਦੁਆਸ ਨ ਭੇਟੀਐ, ਜਨ ਅੰਤਰ ਕ੍ਰੋਧ ਚੰਡਾਲ।
ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜੇ ਨਾਮ ਤੋਂ ਸੱਖਣੇ, ਜਿਨ੍ਹਾਂ ਮਨੁੱਖਾਂ ਦੇ ਅੰਦਰ ਚੰਡਾਲ ਕ੍ਰੋਧ ਵਸਦਾ ਹੈ, ਉਹਨਾਂ ਦੇ ਨੇੜੇ ਕਦੇ ਨਹੀਂ ਢੁਕਣਾ ਚਾਹੀਦਾ।
ਜਿਹੜੇ ਨਾਮ ਤੋਂ ਵੀ ਸੱਖਣੇ ਰਹਿ ਗਏ, ਜਿਹੜੇ ਨਾ ਕਦੇ ਗੁਰੂ ਦੀ ਸ਼ਰਨ ਵਿੱਚ ਨਹੀਂ ਆਏ, ਗੁਰੂ ਦੇ ਦੀਦਾਰ ਨਾ ਕੀਤੇ, ਜਿਨ੍ਹਾਂ ਦੇ ਅੰਦਰ ਚੰਡਾਲ ਕ੍ਰੋਧ ਵਸਦਾ ਹੈ, ਕਿ ਪਾਤਸ਼ਾਹ ਕਹਿੰਦੇ ਕਿ ਭਾਈ ਉਹਨਾਂ ਦੇ ਕਦੇ ਨੇੜੇ ਨਹੀਂ ਢੁਕਣਾ ਚਾਹੀਦਾ।
ਸਤਿਗੁਰ ਪੁਰਖ ਅੰਮ੍ਰਿਤ ਸਰ, ਵਡਭਾਗੀ ਨਾਵਹਿ ਆਏ।
ਅਕਾਲ ਪੁਰਖ ਦਾ ਰੂਪ ਸਤਿਗੁਰ ਹੀ ਅੰਮ੍ਰਿਤ ਦਾ ਸਰੋਵਰ ਹੈ। ਤੇ ਗੁਰੂ ਦੇ ਪਿਆਰ ਜਦੋਂ ਅਸੀਂ ਸਤਿਗੁਰੂ ਦੇ ਦੀਦਾਰ ਕਰਦੇ ਹਾਂ, ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਫਿਰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦਾ ਰੂਪ ਹੀ ਅੰਮ੍ਰਿਤ ਦਾ ਸਰੋਵਰ ਹੈ। ਫਿਰ ਜਿਹੜੇ ਮਨੁੱਖ ਇਸ ਤੀਰਥ ਉੱਤੇ ਜਾ ਕੇ ਇਸ਼ਨਾਨ ਕਰਦੇ, ਉਹ ਵੱਡੇ ਵੱਡੇ ਭਾਗਾਂ ਵਾਲੇ ਬਣ ਜਾਂਦੇ। ਸਤਿਗੁਰੂ ਹੀ ਅੰਮ੍ਰਿਤ ਦਾ ਸਰੋਵਰ ਹੈ, ਜਿਸ ਦੇ ਦੀਦਾਰ ਕੀਤਿਆਂ, ਜਿਸ ਦੇ ਦਰਸ਼ਨ ਕੀਤਿਆਂ ਜੀਵਨ ਕਾਲ ਦੇ ਅੰਦਰ ਅਗਿਆਨਤਾ ਦਾ ਹਨੇਰਾ ਹਟ ਜਾਂਦਾ ਹੈ, ਗਿਆਨ ਦਾ ਚਾਨਣ ਹੋ ਜਾਂਦਾ ਹੈ, ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਜਨਮਾਂ ਮਰਨਾਂ ਤੋਂ ਰਹਿਤ ਹੋ ਜਾਈਦਾ ਹੈ। ਤੇ ਗੁਰੂ ਦੇ ਪਿਆਰਿਓ, ਐਸੇ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕੀਤਿਆਂ ਬੜੇ ਭਾਗਾਂ ਵਾਲਾ ਜੀਵ ਹੈ ਜਿਹੜਾ ਇਸ ਨਾਮ ਦੇ ਸਰੋਵਰ ਇਸ਼ਨਾਨ ਕਰ ਲੈਂਦਾ ਹੈ।
ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ।
ਤੇ ਗੁਰੂ ਦੇ ਪਿਆਰਿਓ, ਫਿਰ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਨਾਮ ਹਿਰਦੇ ਵਿੱਚ ਪੱਕਾ ਕਰਕੇ ਉਹਨਾਂ ਦੇ ਵੱਡ ਭਾਗਿਆਂ ਦੇ ਜਨਮਾਂ ਦੇ ਜਨਮਾਂਤਰਾਂ ਦੀ ਮੈਲ ਹੀ ਉਤਰ ਜਾਂਦੀ ਹੈ, ਜਨਮਾਂ ਮਰਨਾਂ ਦੀ ਮੈਲ ਹੀ ਕੱਟੀ ਜਾਂਦੀ ਹੈ। ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਪਰਮਾਤਮਾ ਦੇ ਪਵਿੱਤਰ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ, ਤੇ ਉਹਨਾਂ ਦੇ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਦੇ ਜਨਮਾਂ ਜਮਾਂਤਰਾਂ ਦੀ ਵਿਕਾਰਾਂ ਦੀ ਮੈਲ ਹੀ ਲਹਿ ਜਾਂਦੀ ਹੈ, ਜਨਮਾਂ ਮਰਨਾਂ ਤੋਂ ਹੀ ਰਹਿਤ ਹੋ ਜਾਂਦੇ।
ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ।
ਤੇ ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ ਕਿ ਭਾਈ ਸਤਿਗੁਰੂ ਦੀ ਸਿੱਖਿਆ ਵਿੱਚ ਸੁਰਤ ਜੋੜ ਕੇ ਉਹੀ ਮਨੁੱਖ ਸਭ ਤੋਂ ਸ੍ਰੇਸ਼ਟ ਆਤਮਿਕ ਜੀਵਨ ਦਾ ਦਰਜਾ ਹਾਸਲ ਕਰ ਲੈਂਦਾ ਹੈ ਕਿ ਜਿਹੜਾ ਸਤਿਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ ਆਪਣੇ ਹਿਰਦੇ ਘਰ ਵਿੱਚ ਸੁਰਤੀ ਜੋੜ ਕੇ ਪਰਮਾਤਮਾ ਦੇ ਨਾਮ ਨੂੰ ਜਪ ਲੈਂਦਾ ਹੈ ਤੇ ਉਹ ਆਪਣੇ ਆਤਮਿਕ ਜੀਵਨ ਦਾ ਦਰਜਾ ਹਾਸਲ ਕਰ ਲੈਂਦਾ ਹੈ। ਤੇ ਗੁਰੂ ਦੇ ਚਰਨ ਵਿੱਚ ਆਇਆ ਆਪਣੇ ਹਿਰਦੇ ਘਰ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਗੁਰੂ ਦੇ ਪਿਆਰ ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਜਾਂਦੀ ਹੈ, ਵਿਕਾਰਾਂ ਤੋਂ ਮਨੁੱਖ ਰਹਿਤ ਹੋ ਜਾਂਦਾ ਹੈ। ਇਸ ਲਈ ਗੁਰੂ ਦੇ ਪਿਆਰ ਰੋਜ਼ਾਨਾ ਗੁਰੂ ਦੀ ਸੰਗਤ ਨਾਲ ਜੁੜੀਏ, ਗੁਰੂ ਦੀ ਸ਼ਰਨ ਵਿੱਚ ਆਈਏ। ਗੁਰੂ ਦੀ ਸ਼ਰਨ ਵਿੱਚ ਆਇਆਂ ਹੀ ਪਾਤਸ਼ਾਹ ਕਹਿੰਦੇ ਕਿ ਭਾਈ ਤੇਰੇ ਜਨਮਾਂ ਮਰਨਾਂ ਦੀ ਮੈਲ ਕੱਟੀ ਜਾਵੇਗੀ, ਤੇਰੇ ਜਨਮਾਂ ਦਾ ਉਧਾਰ ਹੋ ਜਾਵੇਗਾ।
ਤੇ ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ ਕਿ ਭਾਈ ਜਿਹੜੇ ਨਾਮ ਤੋਂ ਸੱਖਣੇ ਰਹਿ ਜਾਂਦੇ, ਨਾਮ ਤੋਂ ਵਾਂਝੇ ਰਹਿ ਜਾਂਦੇ, ਜਿਹੜੇ ਚੰਡਾਲ ਕਰੋਹ ਦੇ ਵਸ ਪੈ ਜਾਂਦੇ, ਉਹਨਾਂ ਦੀ ਭਾਈ ਪਰਛਾਵਾਂ, ਉਹਨਾਂ ਦੀ ਸੰਗਤ ਕਰਨੀ ਵੀ ਮਾੜੀ ਹੈ। ਇਸ ਲਈ ਗੁਰੂ ਦੇ ਪਿਆਰੇ ਰੋਜ਼ਾਨਾ ਗੁਰੂ ਦੀ ਸੰਗਤ ਕਰੀਏ। ਗੁਰੂ ਦੀ ਸੰਗਤ ਕਰਕੇ ਆਪਣੇ ਜੀਵਨ ਕਾਲ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਵਸਾਈਏ। ਸਾਡੇ ਅੰਦਰ ਵੀ ਸੋਝੀ ਆਵੇ ਕਿ ਭਾਈ ਜੀਵਨ ਦਾ ਕੀ ਮਨੋਰਥ ਹਾਸਲ ਕਰਨਾ ਹੈ, ਕਿਹੜਾ ਨਾਮ ਦਾ ਸੌਦਾ ਅਸੀਂ ਇਸ ਮਾਤ ਲੋਕ ਤੋਂ ਖਰੀਦਣ ਆਏ ਹਾਂ। ਉਸ ਨਾਮ ਦੇ ਸੌਦੇ ਨੂੰ ਖਰੀਦ ਕੇ ਉਸ ਪਰਮਾਤਮਾ ਦੀ ਹਜ਼ੂਰੀ ਦੇ ਅੰਦਰ ਦਰ ਦੀਆਂ ਆਨੰਦ ਪ੍ਰਾਪਤ ਕਰ ਲਈਏ, ਗੁਰੂ ਦੀ ਹਜ਼ੂਰੀ ਦੇ ਅੰਦਰ ਥਾਂ ਪਾ ਲਈਏ। ਪਾਤਸ਼ਾਹ ਰਹਿਮਤਾਂ ਕਰਨ। ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਸਾਨੂੰ ਵੀ ਜੀਵਨ ਜਿਉਣ ਦੀ ਸਮਝ ਆਵੇ, ਅਸੀਂ ਵੀ ਗੁਰੂ ਦੀ ਸੰਗਤ ਨਾਲ ਜੁੜੇ ਰਹੀਏ। ਇਸੇ ਤਰ੍ਹਾਂ ਹੀ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦਾ ਆਧਾਰ ਕਰ ਲਈਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦੀ ਪਾਠ ਸਰਵਣ ਕਰੀਏ ਜੀ।
ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਉਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਭਿਆਨ ਨਾਨਕ ਪਾਰ ਉਤਾਰ। ਹੇ।